ਇਤਿਹਾਸਕ ਨਗਰ ਗੁਰਦੁਆਰਾ ਪਾਸਾਈ 10ਵੀਂ ਪਿੰਡ ਹੀਰਾ ਵਿਕੇਸ਼ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਜਥੇਦਾਰ ਜਗਜੀਤ ਸਿੰਘ ਤਲਵੰਡੀ ਮੈਂਬਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਵਿੱਚ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਮਤ ਸਮਾਗਮ ਬੜੀ ਧੂਮ-ਧਾਮ ਨਾਲ ਕਰਵਾਇਆ ਜਾ ਰਿਹਾ ਇਸ ਮੌਕੇ ਮੇਰੇ ਜਰਨਰਪੈ ਸਿੰਘ ਚੀਮਣਾ ਤੇ ਭਾਈ ਜਸਮੀਲ ਸਿੰਘ ਬਦਵਾਲ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਹਿਲਾ ਪ੍ਰਕਾਸ਼ ਪੁਰਬ ਸੰਗਤਾਂ ਦੇ ਸਹਿਯੋਗ ਨਾਲ ਬੜੀ ਸਰਦਾ ਭਾਵਨਾ ਨਾਲ ਮਨਾਇਆ ਜਾ ਰਿਹਾ ਜਿਸ ਵਿੱਚ 2 ਸਤੰਬਰ ਸੋਮਵਾਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਜਿਨ੍ਹਾਂ ਦੇ ਭੋਗ 4 ਸਤੰਬਰ ਦਿਨ ਬੁੱਧਵਾਰ ਨੂੰ ਪਾਏ ਜਾਣਗੇ ਭੋਗਾਂ ਤੋਂ ਉਪਰੰਤ ਖੁੱਲੇ ਪੰਡਾਲ ਵਿੱਚ ਧਾਰਮਿਕ ਦੀਵਾਨ ਵੀ ਸਜਾਏ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਆ ਸਤਿਗੁਰੂ ਜੀ ਦੇ ਬਚਨ ਅਨੁਸਾਰ ਬਾਹੋ ਬਾਹੋ ਬਾਣੀ ਨਿਰੰਕਾਰ ਹੈ ਤਿਸ ਜੇਵੜ ਅਵਰ ਨਾ ਕੋਏ ਸਤਿਗੁਰੂ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦਿਆਂ ਹੋਇਆ ਗੁਰਦੁਆਰਾ ਪਾਤਸ਼ਾਹ ਜੀ ਦਸਵੀਂ ਹੀਰਾ ਵਿਖੇ ਮਹਾਨ ਗੁਰਮਤ ਸਮਾਗਮ 4 ਸਤੰਬਰ ਨੂੰ ਕਰਵਾਏ ਜਾਣੇ ਨੇ ਜਿਨ੍ਹਾਂ ਦੇ ਵਿੱਚ 2 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਅਤੇ 4 ਤਰੀਕ ਨੂੰ ਮਹਾਨ ਗੁਰਮਤ ਸਮਾਗਮ ਹੋਵੇਗਾ ਅੰਮ੍ਰਿਤ ਵੇਲੇ ਤੋਂ ਸਮਾਗਮ ਹੋਵੇਗਾ ਜਿਸ ਦੇ ਵਿੱਚ ਪੰਥ ਪ੍ਰਸਿੱਧ ਵਿਦਵਾਨ ਗਿਆਨੀ ਸਰਬਜੀਤ ਸਿੰਘ ਜੀ ਲੁਧਿਆਣੇਵਾੜੇ ਸੰਗਤਾਂ ਨੂੰ ਨਿਹਾਲ ਕਰਨਗੇ ਬੀਬੀ ਰਾਜਵੰਤ ਕੌਰ ਦਾ ਢਾਡੀ ਜਥਾ ਪਹੁੰਚੇਗਾ ਬੀਬੀ ਸੰਦੀਪ ਕੌਰ ਕਵੀਸ਼ਰੀ ਜਥਾ ਪਹੁੰਚੇਗਾ ਅਤੇ ਗੁਰੂ ਕਰਕੇ ਹਜ਼ੂਰੀ ਰਾਗੀ ਭਾਈ ਰਣਜੋਤ ਸਿੰਘ ਜੀ ਸੰਗਤਾਂ ਨੂੰ ਗੁਰਬਾਣੀ ਕੀਰਤਨ ਦੇ ਨਾਲ ਇਸ ਗੁਰਮਤ ਸਮਾਗਮ ਦੇ ਵਿੱਚ ਜੋੜਨਗੇ ਉਸ ਤੋਂ ਬਾਅਦ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜਨ ਦੇ ਲਈ ਗੁਰਮਤ ਮੁਕਾਬਲੇ ਕਰਵਾਏ ਜਾਣੇ ਨੇ ਜਿਨ੍ਹਾਂ ਦੇ ਵਿੱਚ ਗੁਰਬਾਣੀ ਕੀਰਤਨ ਮੁਕਾਬਲੇ ਗੁਰਬਾਣੀ ਕੰਠ ਮੁਕਾਬਲੇ ਤੇ ਕਵਿਸ਼ਰੀ ਮੁਕਾਬਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਬੰਧ ਦੇ ਵਿੱਚ ਕਰਵਾਏ ਜਾਣਗੇ ਤੇ ਜਿਹੜੇ ਬੱਚੇ ਪਹਿਲੀ ਦੂਸਰੀ ਤੀਸਰੀ ਪੋਜੀਸ਼ਨ ਤੇ ਆਉਣਗੇ ਉਹਨਾਂ ਨੂੰ ਵਿਸ਼ੇਸ਼ ਮਾਇਆ ਤੇ ਸਨਮਾਨ ਦੇ ਕੇ ਸਨਮਾਨਿਤ ਕੀਤਾ ਜਾਵੇਗਾ ਤੇ ਨਾਲ ਹੀ ਜੋ ਸਤਗੁਰਾਂ ਦਾ ਆਪਾਂ ਨੂੰ ਹੁਕਮ ਹੈ ਕਿ ਪ੍ਰਥਮ ਰਤ ਇਹ ਜਾਣ ਖੰਡੇ ਕੀ ਪੌਲ ਲੈ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਬਖਸ਼ੀ ਮਰਿਆਦਾ ਅਨੁਸਾਰ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਣਾ ਹੈ ਇਹ ਸਾਰੇ ਸਮਾਗਮ 4 ਤਰੀਕ ਦਿਨ ਬੁੱਧਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ ਆਰੰਭ ਹੋਣਗੇ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਤੇ ਆਪਾਂ ਗੁਰਮਤ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨੀਆਂ ਨੇ ਉੱਥੇ ਆਪਾਂ ਬੱਚਿਆਂ ਨੂੰ ਵੀ ਗੁਰਮਤ ਮੁਕਾਬਲਿਆਂ ਦੇ ਵਿੱਚ ਲੈ ਕੇ ਆਉਣਾ ਹੈ ਤੇ ਉਹਨਾਂ ਪ੍ਰਾਣੀਆਂ ਨੂੰ ਵੀ ਬੇਨਤੀ ਹੈ ਜਿਨ੍ਹਾਂ ਨੇ ਹਾਲੇ ਤੱਕ ਗੁਰੂ ਦੇ ਪੌਲ ਨਹੀਂ ਛਕੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਗੁਰੂ ਵਾਲੇ ਜ਼ਰੂਰ ਬਣ ਖੰਡੇ ਬਾਟੇ ਦੀ ਦਾਤ ਜ਼ਰੂਰ ਪ੍ਰਾਪਤ ਕਰਨ ਸੋ ਇਹ ਸਾਰੇ ਸਮਾਗਮ 4 ਤਰੀਕ ਨੂੰ ਗੁਰਦੁਆਰਾ ਪਾਸ਼ਾਏ ਦਸਵੀਂ ਹੀਰਾ ਵਿਖੇ ਹੋ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦਰਾਪਾਸ਼ੇ ਦਸਵੀਂ ਹੀਰਾਂ ਵਿਖੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਮਿਤੀ 2 ਤਰੀਕ ਤੋਂ ਲੈ ਕੇ ਮਿਤੀ 4 ਤਰੀਕ ਤੱਕ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ ਜਿਸ ਵਿੱਚ ਮਿਤੀ 2 ਤਰੀਕ ਨੂੰ ਸ੍ਰੀ ਕੰਡਾ ਫੜ ਪ੍ਰਕਾਸ਼ ਹੋਣਗੇ ਅਤੇ ਮਿਤੀ 4 ਤਰੀਕ ਨੂੰ ਭੋਗਾਂ ਤੋਂ ਅਪरांत ਅਮਰ ਸੰਚਾਰ ਅਤੇ ਗਰਵਾਣੀ ਕਾਂਠ ਮੁਕਾਬਲੇ ਪੰਥ ਪ੍ਰਸਿੱਧ ਕਥਾਵਾਚਕ ਭਾਈ ਸਰਨ ਸਿੰਘ ਲੁਧਿਆਣਾ ਜੋ ਸੰਗਤਾਂ ਨੂੰ ਕਥਾ ਦੁਆਰਾ ਨੇ ਹਾਲ ਕਰਨਗੇ ਤਾਰੰਬਰਚਾਰ ਕਮਿਊਨਿਟੀ ਵੱਲੋਂ ਜਿੰਨੇ ਵੀ ਅਮਰ ਸੇਕ ਨਾਲੇ ਪੁਰਾਣੀ ਹੁਣ ਉਹਨਾਂ ਕੋਕਾਰ ਭੇਟਾ ਰਹਿ ਦਿੱਤੇ ਜਾਣਗੇ ਮੈਂ ਸਿਮਰ ਸੈਦ ਬੇਨਤੀ ਕਰਦਾ ਹਾਂ ਕਿ ਇਲਾਕਾ ਲੋਕਾਂ ਨੂੰ ਬੇਸ ਗਰਮ ਸਮਾਰਗਨ ਵਿਸ਼ੇ ਬਾਅਦ ਤੋਂ ਬਾਅਦ ਹਾਜ਼ਰੀਆਂ ਭਰਨਾ ਅਤੇ ਜਿੰਨਾ ਪੁਰਾਣੀ ਨੇ ਅਜੇ ਤੱਕ ਅਮਰਤ ਪਾਣ ਨਹੀਂ ਕੀਤਾ ਉਹ ਅਮਰਤ ਪਾਣ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ